ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਜਗਰਾਵਾਂ ਮੰਡੀ ਤੇ, ਜੋ ਕਿ ਮਹੀਨੇ 'ਚ ਇੱਕ ਵਾਰ ਲੱਗਦੀ ਆ। ਅੱਜ ਆਪਾਂ ਤੇਈ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ ਦੀ ਵੀਡੀਓ ਕਵਰ ਕਰਨ ਪਹੁੰਚੇ ਹਾਂ। ਲੈ ਆਪਾਂ ਲਾ ਸਕਦੇ ਹਾਂ ਸੱਜਣੋ ਵੀ ਦੋ ਹਜ਼ਾਰ ਤੇਈ ਦੀ ਲਾਸਟ ਮੰਡੀ ਆ, ਕਿਉਂਕਿ ਸੱਜਣੋ ਮਹੀਨੇ 'ਚ ਇੱਕ ਵਾਰ ਲੱਗਦੀ ਆ ਇਹ ਮੰਡੀ। ਲੈ ਸੱਜਣੋ, ਆਪਾਂ ਦਿਖਾਵਾਂਗੇ ਤੁਹਾਨੂੰ ਐਨ ਟੌਪ ਕੁਆਲਿਟੀ ਦੇ ਪਸ਼ੂ, ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਲੈ ਸੱਜਣੋ, ਇਹ ਮੰਡੀ ਤੇ ਲਗਭਗ ਗਾਵਾਂ ਤੇ ਮੱਝਾਂ ਐਨ ਬਰਾਬਰ ਮਾਤਰਾ 'ਚ ਆਉਂਦੀਆਂ ਨੇ। ਚੰਗੀ ਤੋਂ ਚੰਗੀ ਮੈਂਹ, ਚੰਗੀ ਤੋਂ ਚੰਗੀ ਗਾਂ ਖਰੀਦਣ ਨੂੰ ਮਿਲ ਜਾਂਦੀ ਆ। ਲੈ ਜਿਹੜੇ ਸੱਜਣ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਹਰੇਕ ਅਗਲੀ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਜੋ ਕਰਾਉਣਾ ਗੱਲਾਂ ਬਾਤਾਂ। ਲੈ ਸੱਜਣੋ, ਇਹ ਮੰਡੀ ਤੇ ਟਰਾਂਸਪੋਰਟ ਵੀ ਉਪਲਬਧ ਹੁੰਦਾ। ਲੈ ਜਿਹੜੇ ਸੱਜਣ ਨੇ ਕੋਈ ਪਸ਼ੂ ਬਾਹਰਲੇ ਇਲਾਕੇ ਵਿੱਚ ਲੈ ਜਾਣਾ ਤਾਂ ਲਿਜਾ ਸਕਦੇ ਹੋ। ਤਾਂ ਆਜੋ ਕਰਵਾਉਣੇ ਗੱਲਾਂ ਬਾਤਾਂ, ਵੀਡੀਓ ਦੇ ਲਾਸਟ ਤੱਕ ਜੁੜ ਕੇ ਰਹੋ। ਤੇ ਜਿਹੜੇ ਲੈ ਸੱਜਣੋ, ਜਗਰਾਓਂ ਮੰਡੀ ਤੇ ਬਾਈ ਨਾਲ ਕਰਾਉਣਾ ਗੱਲਬਾਤ, ਚੰਗੀਆਂ ਮਈਆਂ ਲੈ ਕੇ ਪਹੁੰਚਿਆ ਹੋਇਆ। ਬਾਈ ਕੀ ਹਾਲ ਨੇ ਜੀ?
ਹਾਲ ਬਹੁਤ ਵਧੀਆ ਵੀਰੇ।
ਬਾਈ ਨਾਮ ਜੀ?
ਮੇਰਾ ਨਾਮ ਮੋਟੂ ਆ ਜੀ।
ਮੋਟੂ।
ਹਾਂਜੀ ਹਾਂ, ਆਪਣਾ ਏਰੀਆ ਜੀ ਧੂਰੀ ਸ਼ਹਿਰ ਆ ਜੀ, ਪਿੰਡ ਬੋਗਰਾ ਜੀ।
ਕਿਹੜਾ ਏਰੀਆ ਬਾਈ ਦਾ? ਧੂਰੀ ਸ਼ਹਿਰ, ਪਿੰਡ? ਪਿੰਡ ਬੋਗਰਾ। ਕੈ ਜਾਨਵਰ ਲਿਆਏ ਅੱਜ?
ਅੱਜ ਅਸੀਂ ਦਸ ਲੈ ਕੇ ਆਏ ਜੀ।
ਦਸ ਝੋਟੀਆਂ ਲੈ ਕੇ। ਕੈ ਵੇਚਤੀਆਂ?
ਅਸੀਂ ਤਿੰਨ ਗਾਈਆਂ ਵੇਚਦੇ, ਝੋਟੀਆਂ ਵਾਲੇ ਖੜੀਆਂ ਨੇ ਛੇ ਦੀਆਂ ਛੇ
ਅੱਛਾ, ਤਿੰਨ ਗਾਈਆਂ ਵੇਚਤੀਆਂ, ਛੇ ਝੋਟੀਆਂ ਰਹਿ ਗਈਆਂ। ਲੈ ਸੱਜਣੋ, ਤੇ ਸੂਈਆਂ ਨੇ ਬਾਈ ਸਾਰੀਆਂ?
ਖੜੀਆਂ ਨੇ। ਹਾਂ ਜੀ,
ਸੂਈਆਂ ਨੇ ਸਾਰੀਆਂ?
ਸਾਰੀਆਂ ਸੂਈਆਂ ਹੋਈਆਂ ਜੀ।
ਕਿਹੜੀ ਤੋਂ ਕਰੀਏ ਸਟਾਰਟ?
ਐ ਤੋਂ ਕਰ ਲਓ ਆ ਕੱਢ।
ਆਹ ਝੋਟੀ ਤੋਂ ਕਰਦੇ ਆ ਸਟਾਰਟ। ਲੈ ਸੱਜਣੋ, ਤੋਰਾ ਤੂਰਾ ਦਿਖਾਉਣਾ ਤੁਹਾਨੂੰ ਪਹਿਲਾਂ, ਫੇਰ ਕਰਾਂਗੇ ਗੱਲਬਾਤ। ਕੱਲਾ ਕੱਲਾ ਥਣਾ ਪੂਰਾ, ਚੰਗੇ ਲੇਵੇ ਦੀ ਝੋਟੀ ਆ, ਗੋਲ ਸਿੰਗਾ, ਛੋਟਾ ਸਿੰਗਾ। ਬਾਈ ਕਿਹੜਾ ਸੂਆ ਕੱਟੀ ਦਾ ਇਹਦਾ?
ਇਹਦਾ ਪਹਿਲਣਾ ਜੀ,
ਪਹਿਲਣ। ਕਹਿ ਦਿੰਦਾ ਮੂੰਹੋਂ ਚੌਕੀਆ ਸੱਜਣੋਂ, ਦੇਖ ਸਕਦੇ ਹੋ।
ਇਹ ਚੌਗੀ ਹੈ ਜੀ ਮੂੰਹੋਂ। ਇਹ ਸੂਈ ਪਰਸੋਂ ਦੀ ਆ, ਬਸ ਇੰਨਾ ਕੁ ਗੱਲ ਆ।
ਅੱਛਾ, ਪਰਸੋਂ ਸੂਈ ਆ।
ਹਾਂ, ਤਿੰਨ ਦਿਨ ਹੋਏ ਨੇ ਸੂਈ ਨੂੰ।
ਬੋਲਾ ਕਿੰਨਾ ਕੱਢਦਾ?
ਬੋਲਾ ਹੁਣੇ ਦਾ ਸਰ ਦਸ ਗਿਆਰਾਂ ਕਿਲੋ ਆ, ਦਸ ਗਿਆਰਾਂ ਕਿਲੋ ਠੰਡਾ ਹੁੰਦਾ।
ਅੱਛਾ ਠੀਕ ਹੈ।
ਆਹ ਕੱਟੀ ਕੋਲ ਦੁੱਧ ਪੰਦਰਾਂ ਕਿਲੋ।
ਭਾ ਇਹਦਾ?
ਇਹਦਾ ਭਾਅ ਮੰਗਦੇ ਇੱਕ ਸੱਠ ਮੰਗਦੇ ਆ ਜੀ ਇਹਦਾ।
ਬੱਚਾ ਕੀ ਹੈ ਇਹਦਾ?
ਇਹਦੇ ਮਾਰ ਕੱਟੀ ਆ।
ਠੀਕ ਹੈ, ਤਾਂ ਮਾਂਗਰ ਕੱਟੀ ਆ ਸੱਜਣੋਂ, ਦੂਜੀ ਝੋਟੀ ਆ। ਹਾਂ ਲੈ ਬਾਈ ਆ ਵੀ ਤੋੜ ਦੇ।
ਆਹ ਕੱਢ ਵੀ ਨਿੱਕੇ ਕੱਢ।
ਇਹਦਾ ਸੂਆ ਬਾਈ ਦੂਜਾ, ਇਹ ਵੀ ਪਲਾਉਣਾ।
ਇਹਦਾ ਪਲੂਣ ਆ ਜੀ। ਹਾਂ, ਪਲੂਣ ਆ ਵੀ।
ਲੈ ਸੱਜਣੋਂ, ਇਹ ਵੀ ਕੱਟੀ ਪਲੂਣਾ, ਕੱਲਾ ਕੱਲਾ ਥਾਣਾ ਬਾਈ ਲਵੇ। ਸਾਰੇ ਪਸ਼ੂ ਐਨ ਟੌਪ ਕੁਆਲਿਟੀ ਦੇ ਨੇ। ਮੋੜ ਲਿਆ, ਛੋਟਾ ਸਿੰਗ ਇਹਦਾ।
ਕੱਢਦੇ ਕੱਢਦੇ ਕੱਟੀ ਕੱਢਦੇ ਬਾਹਰ। ਤੂੰ ਫੜ ਲਾ।
ਬਾਈ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਹੋ ਗਏ ਯਾਰ ਅੱਠ ਕੁ ਦਿਨ ਸੂਈ ਨੂੰ ਬਾਈ।
ਅੱਛਾ, ਸੂਈ ਨੂੰ ਅੱਠ ਨੌ ਦਿਨ ਹੋ ਗਏ ਸੱਜਣੋਂ, ਦੇਖ ਸਕਦੇ ਹੋ।
ਹਾਂ, ਇਹ ਕੱਟੀ ਕੋਲ ਅੱਠ ਦਿਨ ਹੋ ਗਏ ਇਹਨੂੰ ਸੂਈ ਨੂੰ ਕੱਟੀ ਨੂੰ।
ਦੁੱਧ ਇਹਦਾ ਕਿੰਨਾ ਕੁ ਤਿਆਰ?
ਦੁੱਧ ਪੂਰਾ ਚੋਣ ਵਾਲਾ ਪੰਦਰਾਂ ਕਿਲੋ ਆ।
ਅੱਛਾ ਠੀਕ ਆ,
ਹਾਂ, ਕੋਈ ਗੱਲਾਂ ਵਾਲਾ ਨਹੀਂ ਹੈਗਾ। ਆਹ ਕੰਡੇ ਤੇ ਕੰਡਾ, ਟਾਈਮੋ ਟਾਈਮ ਕੰਡੇ ਲਾ ਲਿਓ।
ਠੀਕ ਆ। ਲੈ ਸੱਜਣੋਂ, ਚੋਣ ਵਾਲਾ ਪੰਦਰਾਂ ਕਿਲੋ ਤੋਂ ਤਿਆਰ ਆ। ਕਹਿੰਦੇ ਬਾਈ, ਕਹਿੰਦੇ ਵੀ ਲੀਟਰ ਵੀ ਮਰਾ ਦਾਂਗੇ। ਇਹਦਾ ਭਾਅ ਵੀਰੇ?
ਇਹਦਾ ਭਾਅ ਦੋ ਲੱਖ ਰੁਪਏ ਮੰਗਦੇ ਆ ਬਾਈ।
ਇਹਦਾ ਦੋ ਲੱਖ ਰੁਪਿਆ ਰੇਟ ਕਰਦੇ ਨੇ, ਬਾਕੀ ਹੋ ਜਾਂਦਾ ਮਾਨਤਾਨ ਮੌਕੇ ਤੇ।
ਹਾਂ ਹਾਂ, ਤੀਜੀ ਆ ਕੱਢ।
ਤੀਜੀ ਕਿਹੜੀ ਆ ਬਾਈ?
ਕੀ ਹਾਲ ਆ? ਕਹਿ ਆ ਕੱਢ ਕਾਲੇ ਤੂੰ ਕੱਢ ਤੀਜੀ ਹੁਣ ਕੱਢ ਤੀਜੀ ਬਾਈ।
ਵਧੀਆ ਜੀ ਵਧੀਆ। ਲੈ ਤੀਜੀ ਮੈਂ ਆ ਆ ਗਈ। ਕਿਹੜਾ ਸੂਆ ਬਾਈ ਇਹਦਾ?
ਇਹਦਾ ਸੂਆ ਚੌਥਾ ਜੀ।
ਚੌਥਾ ਸੂਆ। ਲੈ ਤੋਰ ਦੇ ਨੂੰ ਬਈ।
ਕੱਢ ਇਹਨੂੰ ਗੱਲ ਬੜੀ।
ਚੌਥੇ ਸੂਏ ਆ ਸੱਜਣੋਂ। ਸੂਈ ਨੂੰ ਇਹਨੂੰ ਕਿਆ ਕਰਨਾ ਹੋਵੇ?
ਕੱਦੂ ਲਾ
ਲੈ ਸੱਜਣੋ, ਉਹ ਬਾਈ ਲੱਗ ਗਿਆ ਮੈਂ ਪਾਸ ਕਰਾਉਣਾ। ਲੈ ਬਾਈ ਕਹਿੰਦਾ ਮੈਂ ਕਰਾਉਣਾ ਝੋਟੀਆਂ ਦੇ ਦਰਸ਼ਨ ਤੁਹਾਨੂੰ। ਇੱਕ ਝੋਟੀ ਆ ਦਿਖਾਉਣਾ।
ਤੋਰੀਏ।
ਕਿਹੜਾ ਸੂਆ ਬਾਈ ਇਹਦਾ?
ਇਹਦਾ ਪਹਿਲਣਾ ਵੀਰੇ, ਪਹਿਲਾ ਸੂਆ, ਹਲੇ ਦੁੱਗੀ ਆ ਮੂੰਹ ਚੋਂ ਵੀ।
ਪਹਿਲਾ ਸੂਆ ਝੋਟੀ ਦਾ ਸੱਜਣੋ, ਤੀਜੀ ਝੋਟੀ ਹੈ, ਮੂੰਹੋਂ ਦੁੱਗੀ ਹੈ। ਲੈ ਸੱਜਣੋ, ਮੂੰਹੋਂ ਦੁੱਗੀ ਆ, ਦੇਖ ਸਕਦੇ ਹੋ ਕੱਲਾ ਕੱਲਾ ਥਣ ਐਨ ਪੂਰੀ ਟੌਪ ਕੁਆਲਿਟੀ ਦੀ ਕੱਟੀ ਕਹਿ ਸਕਦੇ ਆ। ਬਾਈ ਸੂਈ ਨੂੰ ਕਾਹ ਦਿਨ ਹੋ ਗਏ?
ਸੂਈ ਨੂੰ ਅੱਜ ਹਫਤਾ ਹੋ ਗਿਆ ਵੀਰੇ।
ਅੱਛਾ, ਸੂਈ ਨੂੰ ਹੋ ਗਿਆ ਸੱਜਣੋ ਹਫਤਾ।
ਦੁੱਧ ਬਾਰਾਂ ਕਿਲੋ ਹੋਊ ਹੁਣ, ਬਾਰਾਂ ਲੀਟਰ ਦੁੱਧ ਆਉਣਾ।
ਕਿੰਨਾ ਦੁੱਧ? ਬਾਰਾਂ ਲੀਟਰ ਤਿਆਰ ਆ, ਦੇਖ ਸਕਦੇ ਹੋ। ਬੱਚਾ ਕੀ ਆ ਬਾਈ?
ਬੱਚਾ ਕੱਟੀ ਆ ਮੰਗਰਾ।
ਮਗਰ ਸੱਜਣੋਂ ਕੱਟੀ ਆ, ਦੁੱਧ ਬਾਰਾਂ ਕਿਲੋ, ਛੋਟਾ ਸਿੰਘ ਆ, ਗੋਲ ਸਿੰਘ। ਕੀ ਰੇਟ ਰਹੂਗਾ ਬਾਈ ਇਹਦਾ?
ਮੁੱਲ ਦਾ ਡੇਢ ਕਰਦੇ ਆ ਵੀਰੇ,
ਅੱਛਾ, ਮੁੱਲ ਕਰਦੇ ਹੋ ਡੇਢ, ਕਿੰਨੇ ਦੇ ਦਾਂਗੇ? ਚਾਲੀ ਦੇ ਦਾਂਗੇ।
ਇੱਕ ਚਾਲੀ ਦੀ ਦੇਵਾਂਗੇ।
ਲੈ ਸੱਜਣੋ, ਇੱਕ ਲੱਖ ਚਾਲੀ ਹਜ਼ਾਰ ਦੀ ਕੱਟੀ ਹੋ ਜੂਗੀ। ਬੰਦੇ ਬਾਈ। ਲੈ ਆ ਵੀ ਤੋਰ ਦੇ। ਲੈ ਦੂਜੀ ਝੋਟੀ ਸੱਜਣੋਂ ਆ ਗਈ। ਕਿਹੜਾ ਸੂਆ ਬਾਈ ਇਹਦਾ?
ਇਹ ਵੀ ਪਹਿਲਣਾ ਵੀਰੇ,
ਅੱਛਾ, ਲੈ ਸੱਜਣੋਂ ਪਹਿਲਣ ਆ ਗਈ।
ਇਹਦਾ ਸੂਆ ਹਫਤੇ ਕੁ ਦਾ, ਇਹਦੇ ਹੀ ਮਾਂਗਰ ਕੱਟੀ ਆ।
ਅੱਛਾ, ਹਫਤੇ ਦੀ ਸੂਈ ਹੋਈ ਆ, ਮਾਂਗਰ ਕੱਟੀ ਆ, ਹਫਤੇ ਦੀ ਸੂਈ ਆ, ਛੋਟਾ ਸਿੰਘ ਆ ਸੱਜਣੋਂ, ਰਿੰਗ ਸਿੰਘ ਕਹਿ ਸਕਦੇ ਆ ਆਪਾਂ। ਲੈ ਲੇਵਾ ਲੂਵਾ ਦੇਖ ਸਕਦੇ ਹੋ। ਇਹ ਕਿੰਨਾ ਕੁ ਦੁੱਧ ਤਿਆਰ ਕਰ ਰੱਖਿਆ ਬਾਈ? ਮੋੜ ਲਿਆ ਵੀਰੇ। ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਦੇ ਥੱਲੇ ਤੇਰਾਂ ਲੀਟਰ ਹੋਣਾ।
ਦੁੱਧ ਹੈਗਾ ਤੇਰਾਂ ਲੀਟਰ, ਦੇਖ ਸਕਦੇ ਹੋ। ਜਾਤ ਕੁਆਲਿਟੀ ਸੱਜਣੋਂ ਝੋਟੀ ਦੀ ਐਨ ਟੌਪ ਕਲਾਸ ਦੀ ਹੈ। ਬਾਈ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮੁੱਲ ਆ ਸੱਜਣੋਂ। ਲੈ ਦੇਖ ਸਕਦੇ ਹੋ ਤੁਹਾਨੂੰ ਅੱਗੇ ਤੋਂ ਸਾਰੇ ਜਾਨਵਰਾਂ ਦੇ ਬੱਚੇ ਦਿਖਾ ਦਈਏ। ਲੈ ਬਾਈ ਦਾ ਕੰਟੈਕਟ ਨੰਬਰ ਲੈ ਕੇ ਦਿੰਦੇ ਆ, ਸੰਪਰਕ ਕਰ ਲਿਓ।
ਇਹਦੇ ਪਿੱਛੇ ਵੀ ਕੱਟੀ ਆ, ਇਹਦੇ ਪਿੱਛੇ ਵੀ ਕੱਟੀ ਆ।
ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਪਚਾਨਵੇਂ ਨੌ ਸੌ ਬਾਈ ਜ਼ੀਰੋ ਪੱਚੀ ਬੱਤੀ,
ਪਚਾਨਵੇਂ ਨੌ ਸੌ ਬਾਈ ਜ਼ੀਰੋ ਪੱਚੀ ਬੱਤੀ।
ਜ਼ੀਰੋ ਪੱਚੀ ਬੱਤੀ।
ਠੀਕ ਹੈ ਜੀ। ਲੈ ਸੱਜਣੋਂ ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ ਜੀ?
ਵਧੀਆ ਵੀਰ ਜੀ।
ਕੀ ਨਾਮ ਵੀਰੇ?
ਮੇਰਾ ਨਾਮ ਵੀਰ ਸਿੰਘ ਹੈ ਜੀ।
ਵੀਰ ਸਿੰਘ। ਏਰੀਆ ਕਿਹੜਾ ਬਾਈ ਦਾ?
ਬਰੇਟਾ ਜੀ,
ਪਿੰਡ ਪਿੰਡ ਜੀ ਬਰੇਟੇ ਲਵੇ, ਖਾਸ ਬਰੇਟਾ।
ਬਰੇਟਾ ਜੀ ਪਿੰਡ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ ਠੀਕ ਹੈ, ਜ਼ਿਲ੍ਹਾ ਮਾਨਸਾ।
ਹਰਿਆਣੇ ਦਾ ਬਾਰਡਰ ਆ ਗਿਆ ਜੀ।
ਠੀਕ ਹੈ ਠੀਕ ਹੈ, ਹਰਿਆਣਾ ਦਾ ਬਾਰਡਰ। ਕੈ ਜਾਨਵਰ ਲਿਆਏ ਬਾਈ?
ਦੋ ਝੋਟੀਆਂ ਵੀਰੇ,
ਦੋ ਝੋਟੀਆਂ ਲੈ ਕੇ ਆਇਆ ਸੱਜਣੋਂ। ਲੈ ਆਹ ਝੋਟੀ ਤੋਂ ਕਰਾਉਣੇ ਆ ਜਾਣੂ ਤੁਹਾਨੂੰ। ਕਿਹੜਾ ਸੂਆ ਬਾਈ ਕੱਟੀ ਦਾ ਇਹਦਾ?
ਦੂਜਾ ਵੀਰ ਜੀ।
ਦੂਜਾ ਸੂਆ। ਲੈ ਤੋਰੀਆਂ ਨੂੰ ਖੋਲ ਕੇ। ਸੂਈ ਨੂੰ ਕੈ ਦਿਨ ਹੋ ਗਏ ਬਾਈ?
ਸੂਈ ਨੂੰ ਬਾਈ ਹਫਤਾ ਹੋ ਗਿਆ।
ਸੂਈ ਨੂੰ ਲੈ ਸੱਜਣੋਂ ਹਫਤਾ ਹੋ ਗਿਆ। ਦਿਖਾਉਣੇ ਆ ਤੁਹਾਨੂੰ ਤੋਰਾ ਤੂਰਾ। ਲੈ ਥਾਣਾ ਥਾਣਾ ਦਾ ਗੈਪ ਦੇਖ ਲਓ ਸੱਜਣੋਂ, ਫਿਰ ਤੁਹਾਨੂੰ ਤੋਰ ਤੋਰ ਕੇ ਦਿਖਾਉਣੇ ਹਨ। ਕੱਦ ਕਾਠ ਕੱਟੀ ਦਾ ਸੱਜਣੋਂ ਬਹੁਤ ਚੰਗਾ, ਕੱਲਾ ਕੱਲਾ ਥਣ। ਮੋੜ ਲਿਆ ਬਾਈ। ਦੁੱਧ ਕਿੰਨਾ ਕੁ ਤਿਆਰ ਹੈ ਵੀਰੇ?
ਦੇਖੀ ਵੀਰੇ ਮੜਾ, ਦੁੱਧ ਤੇਰਾਂ ਕਿਲੋ ਹੈ ਜੀ।
ਦੁੱਧ ਹੈਗਾ ਤੇਰਾਂ ਕਿਲੋ ਤਿਆਰ ਆ।
ਦੇਖ ਸਕਦੇ ਹੋ। ਬੱਚਾ ਕੀ ਆ ਵੀਰੇ?
ਕੱਟੀ ਆਈ।
ਮਗਰ ਸੱਜਣੋਂ ਹੈਗੀ ਆ ਕੱਟੀ, ਪੁੜੇ ਪੜੇ ਦੀ ਝੋਟੀ ਐਨ ਪੂਰੀ ਜਾਨ ਵਾਲੀ ਆ, ਦੇਖ ਸਕਦੇ ਹੋ।
ਡੇਢ ਲੱਖ ਮੰਗਦੇ ਵੀਰੇ।
ਭਾ ਵੀਰੇ ਦਾ ਕੱਟੀ ਦਾ ਭਾਈ ਲੈ ਆ ਵੀ ਤੋਰ ਦੇ ਬਾਈ।
ਹੈ ਜੀ।
ਲੈ ਦੂਜੀ ਝੋਟੀ ਸੱਜਣੋਂ ਬਾਈ ਲਵੇ ਆ ਆ ਗਈ। ਇਹਦਾ ਲੇਵਲ ਲੂਵਾ ਬੜਾ ਕਮਾਲ ਦਾ। ਕਿਹੜਾ ਸੂਆ ਬਾਈ ਇਹਦਾ?
ਇਹਦਾ ਦੂਜਾ ਜੀ।
ਸੂਆ ਆ ਗਿਆ ਸੱਜਣੋਂ ਦੂਜਾ, ਛੋਟਾ ਸਿੰਘ ਗੋਲ ਸਿੰਘ, ਲੇਵਾ ਲੂਵਾ ਐਨ ਟੌਪ ਕੁਆਲਿਟੀ ਦਾ, ਕੱਲਾ ਕੱਲਾ ਥਣ ਆ। ਬਾਈ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਇਸ ਲਈ ਵੀ ਬਾਰਾਂ ਤੇਰਾਂ ਕਿਲੋ ਜੀ।
ਦੁੱਧ ਹੈਗਾ ਬਾਰਾਂ ਤੇਰਾਂ ਕਿਲੋ। ਸੂਈ ਨੂੰ ਇਹਨੂੰ ਹਫਤਾ ਹੋ ਗਿਆ?
ਹਾਂ, ਦਸ ਕਿਲੋ ਹੋ ਗਈ ਜੀ।
ਅੱਛਾ, ਸੂਈ ਨੂੰ ਹੋ ਗਿਆ ਸੱਜਣੋਂ ਦਸ ਦਿਨ। ਲੇਵਾ ਲੂਵਾ ਬੜਾ ਚੰਗਾ, ਕੱਲਾ ਕੱਲਾ ਥਣ। ਬੱਚਾ ਦੇਖ ਸਕਦੇ ਹੋ। ਚਵਾਈ ਚੁਈ ਸਾਬ ਆ ਬਾਈ?
ਇੱਕ ਨੰਬਰ ਹੈ ਜੀ।
ਇਹਦਾ ਭਾਅ ਜੀ?
ਡੇਢ ਦਾ ਮੰਗਦੇ
ਇਹਦਾ ਵੀ ਡੇਢ ਲੱਖ ਰੁਪਈਆ। ਠੀਕ ਹੈ। ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਇੱਕ ਸੌ ਉਨਾਹਠ ਤਿਰਾਨਵੇਂ ਚਾਰ ਸੌ ਚੌਦਾਂ ਜੀ।
ਅਠਾਨਵੇਂ ਇੱਕ ਸੌ ਉਨਾਹਠ ਤਿਰਾਨਵੇਂ ਚਾਰ ਸੌ।
ਚੌਦਾਂ ਜੀ।
ਠੀਕ ਹੈ ਜੀ। ਲੈ ਸੱਜਣੋਂ ਝੋਟੀਆਂ ਦਿਖਾਉਣੇ ਤੁਹਾਨੂੰ ਦੋ, ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ ਜੀ ਬਾਈ?
ਵਧੀਆ ਬਾਈ, ਤੁਸੀਂ ਦੱਸੋ।
ਨਾਮ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ। ਏਰੀਆ ਬਾਈ?
ਇਹ ਆਪਣਾ ਜੈਤੋ ਮੰਡੀ ਦਬੜੀ ਖਾਨਾ ਪਿੰਡ।
ਜੈਤੋ ਮੰਡੀ ਡਬੜੀ ਖਾਨਾ।
ਦਬੜੀ ਖਾਨਾ।
ਠੀਕ ਹੈ। ਨਾਮ ਵੀਰੇ?
ਗੁਰਦੀਪ ਸਿੰਘ।
ਗੁਰਦੀਪ ਸਿੰਘ। ਠੀਕ ਹੈ। ਵਪਾਰ ਕਰਦੇ ਹੋ ਬਾਈ?
ਹਾਂ, ਚੰਗੀਆਂ ਮੱਝਾਂ ਲੈ ਲਈਦੀਆਂ ਹਰਿਆਣੇ ਚੋਂ।
ਠੀਕ ਹੈ। ਇੱਕ ਦੋ ਲੈ ਲੈਣੇ ਚੰਗੇ ਆ।
ਹਾਂ,
ਠੀਕ ਹੈ, ਠੀਕ ਹੈ। ਹਰਿਆਣੇ ਦੇ ਪਸ਼ੂ ਲਿਆਉਣੇ ਬਾਈ ਲਗਭਗ। ਲੈ ਆਹ ਕੱਟੀ ਦੀ ਲੈਣਾ ਡਿਟੇਲ। ਤੋਰ ਬਾਈ ਇਹਨੂੰ। ਕਿਹੜਾ ਸੂਆ ਇਹਦਾ? ਦਿਨ ਸੱਜਣੋਂ ਅੱਠ ਹੋ ਗਏ ਸੂਈ ਨੂੰ। ਲੈ ਸਿੰਗ ਸੱਜਣੋਂ ਜਮੀ ਛੋਟਾ ਗੋਲ ਸਿੰਗ ਆ, ਦੇਖ ਸਕਦੇ ਹੋ। ਪੂਰੀ ਠੰਡੀ ਸੀਲ ਆ। ਸੂਈ ਨੂੰ ਬਾਈ ਕਿੰਨੇ ਦਿਨ ਹੋ ਗਏ?
ਅੱਠ ਦਿਨ ਹੋਇਆ ਜੀ।
ਅੱਠ ਦਿਨ। ਅੱਠ ਦਿਨ ਸੂਈ ਨੂੰ। ਦੁੱਧ ਕਿੰਨਾ ਕੁ ਤਿਆਰ ਆ?
ਉਹ ਤੋਂ ਪੰਦਰਾਂ ਕਿਲੋ ਬੋਲੀ ਹੈ।
ਦੁੱਧ ਪੰਦਰਾਂ ਕਿਲੋ ਬੋਲੀ ਆ। ਬੱਚਾ ਕੀ ਆ ਬਾਈ?
ਬੱਚਾ ਮਗਰ ਮੇਲ ਆ, ਮੇਲ ਮੇਲ।
ਹੈ? ਠੀਕ ਆ। ਸੱਜਣੋਂ ਮਗਰ ਹੈਗਾ ਕੱਟਾ, ਦੇਖ ਸਕਦੇ ਹੋ। ਚਵਾਈ ਚਵੂਈ ਚੰਗੀ ਆ ਬਾਈ ਕੱਟੀ ਦੇ।
ਦਵਾਈ ਬਹੁਤ ਵਧੀਆ, ਪੂਰੀ ਠੰਡੀ ਸੀਲ ਆ।
ਠੀਕ ਹੈ। ਰੇਟ ਬਾਈ ਇਹਦਾ ਕੀ ਰਹੂਗਾ?
ਰੇਟ ਦੋ ਸੱਤਰ,
ਦੋ ਲੱਖ ਸੱਤਰ ਹਜ਼ਾਰ। ਕਿੰਨੇ ਦੇ ਦਾਂਗੇ ਬਾਈ?
ਆਪਾਂ ਢਾਈ ਦੀ ਛੱਡ ਦੇ।
ਢਾਈ ਲੱਖ ਦੀ ਝੋਟੀ ਦੇ ਦਾਂਗੇ। ਬੰਦੇ ਬਾਈ। ਬਸ ਸੱਜਣੋਂ ਬਾਈ ਕਹਿੰਦਾ ਢਾਈ ਦੀ ਦੇ ਦਾਂਗੇ। ਇੱਕ ਕੱਟੀ ਸੱਜਣੋਂ ਆਹ ਦਿਖਾਉਣਾ ਤੁਹਾਨੂੰ। ਗੱਭਣਾ ਬਾਈ ਇਹ?
ਹਾਂ, ਗੱਭਣਾ।
ਠੀਕ ਆ। ਕਿਹੜੇ ਸੂਏ ਸੂ ਬਾਈ?
ਇਹ ਵੀ ਦੂਜਾ ਸੂਆ।
ਅੱਛਾ, ਲੈ ਤੋਰ ਦੇ ਨੂੰ ਵੀ। ਲੈ ਸੱਜਣੋਂ ਸੂ ਗਈ ਦੂਜੇ ਸੂਏ। ਗੋਲ ਸਿੰਗ ਆ, ਛੋਟਾ ਸਿੰਗ, ਥੋੜਾ ਜਿਹਾ ਕੱਦ ਜ਼ਰੂਰ ਦਰਮਿਆਨਾ, ਪਰ ਜੇ ਆਪਾਂ ਲੇਵੇ ਲੂਵੇ ਦੀ ਗੱਲ ਕਰ ਲਈਏ ਚੰਗਾ ਵਾਨਾ ਝੋਟੀ ਨੇ। ਕਿਹ ਕਿਤਨਾ ਕੱਢਦੀ ਆ ਵੀਰੇ?
ਇਹ ਅਜੇ ਇੱਕ ਤਰੀਕ ਨੂੰ ਦਿਨ ਪੂਰੇ ਹੋ ਗਏ।
ਇੱਕ ਤਰੀਕ ਨੂੰ ਦਿਨ ਪੂਰੇ ਹੋਣੇ। ਠੀਕ ਹੈ। ਤਾਂ ਸੱਜਣੋ ਇੱਕ ਤਰੀਕ ਨੂੰ ਦਿਨ ਪੂਰੇ ਹੋਣੇ ਨੇ, ਦੇਖ ਸਕਦੇ ਹੋ। ਪੂਰੀ ਠੰਡੀ ਸੀਲ ਆ। ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹ ਬਈ ਸਤਾਰਾਂ ਪਾ ਦੂਗਾ ਪਲੱਸ, ਸਤਾਰਾਂ ਪਲੱਸ ਪਾ ਦੂ।
ਹੈ ਸਤਾਰਾਂ ਲੀਟਰ ਕੱਢ ਦੂ ਬਾਈ?
ਪੰਦਰਾਂ ਕਿਲੋ ਪਾਇਆ ਹੋਇਆ ਇਹਦਾ ਲੂਣ ਦਾ, ਲੂਣ ਦਾ ਪੰਦਰਾਂ ਕਿਲੋ।
ਹੈ? ਅੱਛਾ। ਲੈ ਸੱਜਣੋ ਬਾਈ ਕਹਿੰਦਾ ਭਲੂਣ ਨੇ ਪੰਦਰਾਂ ਕਿਲੋ ਦੁੱਧ ਪਾਇਆ ਹੋਇਆ।
ਲੈ ਬਾਈ ਦਾ ਕੰਟੈਕਟ ਨੰਬਰ ਲੈ ਕੇ ਦਿੰਦੇ ਆ, ਸੰਪਰਕ ਕਰ ਲਿਓ ਜੇ ਕੋਈ ਸੱਜਣ ਨੇ ਪਸ਼ੂ ਖਰੀਦਣਾ। ਬਾਈ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ ਹੈਗਾ ਸੱਤ ਸੌ ਅਠਾਨਵੇਂ ਪੂਰਾ ਤੇਈ ਇੱਕ ਬਾਨਵੇਂ।
ਸੱਤ ਸੌ ਅਠਾਨਵੇਂ ਜੀ ਤੇਈ ਇੱਕ ਬਾਨਵੇਂ। ਠੀਕ ਹੈ ਵੀਰੇ।
ਖੁੱਲਾ ਸਟਾਰਟ ਹੈ।
ਨੌ ਦਸ ਦਾ ਬੈਸ ਦੱਸ ਦੇ।
ਲੈ ਸੱਜਣੋ, ਆਹ ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ ਜੀ?
ਠੀਕ ਠਾਕ ਵੀਰ ਜੀ।
ਨਾਮ ਜੀ?
ਕੇਵਲ ਸਿੰਘ ਵੀਰੇ।
ਕੇਵਲ ਸਿੰਘ। ਏਰੀਆ ਕਿਹੜਾ ਬਾਈ?
ਏਰੀਆ ਮੇਰਾ ਰਖੜਾ ਮਰੌੜ।
ਰੱਖੜਾ ਮਰੌੜ।
ਹਾਂਜੀ।
ਨੇੜੇ ਬਾਈ?
ਹੈ ਪਟਿਆਲਾ ਹੀ ਸ਼ਹਿਰ।
ਨੇੜੇ ਕਿਹੜਾ? ਪਟਿਆਲਾ। ਠੀਕ ਹੈ। ਕਿਆ ਜਾਨਵਰ ਲਿਆਓ?
ਅੱਜ ਚਾਰ ਜਾਨਵਰ ਦੇ।
ਚਾਰ ਜਾਨਵਰ ਲੈ ਸੱਜਣੋ। ਆਹ ਮੈਂ ਦਿਖਾਉਣਾ ਤੁਹਾਨੂੰ। ਕਿਹੜਾ ਸੂਆ ਬਾਈ ਇਹਦਾ?
ਦੂਜਾ ਸੂਆ ਵੀਰੇ।
ਦੂਜਾ ਸੂਆ। ਲੈ ਤੋਰ ਦੇ ਲੰਬੀ ਜੀ। ਲੈ ਦੂਜੇ ਸੂਏ ਮੈਂ ਸੱਜਣੋਂ ਦੇਖ ਸਕਦੇ ਹੋ, ਕੱਲਾ ਕੱਲਾ ਥਾਣਾ। ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ ਸੋਲਾਂ ਲੀਟਰ ਤਿਆਰ ਹੈ ਵੀਰੇ।
ਦੁੱਧ ਹੈਗਾ ਸੋਲਾਂ ਲੀਟਰ ਤਿਆਰ ਸੱਜਣੋਂ, ਦੇਖ ਸਕਦੇ ਹੋ, ਕੱਲਾ ਕੱਲਾ ਥਾਣਾ। ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਚੌਰਸ ਵਾਲੀ ਹੈ ਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਅੱਜ ਛੇ ਦਿਨ ਹੋ ਗਏ ਵੀਰ ਜੀ।
ਬੱਚਾ?
ਬੱਚਾ ਨਾਲ ਕੱਟੀ ਹੈ ਜੀ।
ਠੀਕ ਹੈ। ਰੇਟ ਬਾਈ ਇਹਦਾ?
ਇਹਦਾ ਮੁੱਲ ਇੱਕ ਸੱਤਰ ਹੈ ਵੀਰੇ।
ਇੱਕ ਲੱਖ ਸੱਤਰ ਹਜ਼ਾਰ। ਕਿੰਨੇ ਦੇ ਦਾਂਗੇ ਬਾਈ?
ਡੇਢ ਲੱਖ ਦੀ ਝੋਟੀ ਦੇ ਹਾਂ ਜਾਂ ਨਾ ਜੀ।
ਅੱਛਾ, ਡੇਢ ਲੱਖ ਦੀ ਹੋ ਜੂ ਸੱਜਣੋ।
ਇੱਕ ਨੀਲੀ ਰਾਵੀ ਹੈ ਵੀਰੇ।
ਅੱਛਾ, ਦੂਜੀ ਆ ਗਈ ਨੀਲੀ ਰਾਵੀ। ਥੋੜਾ ਕੱਦ ਦਰਮਿਆਨਾ ਜ਼ਰੂਰ, ਪਰ ਜੇ ਲੇਵੇ ਲੂਵੇ ਪੱਖੋਂ ਗੱਲ ਕਰੀਏ ਚੰਗਾ ਲੇਵਾ। ਕਿਹੜਾ ਸੂਆ ਬਾਈ ਇਹਦਾ?
ਇਹਦਾ ਦੂਜਾ ਵੀਰੇ।
ਇਹਦਾ ਸੂਆ ਦੂਜਾ ਸੱਜਣੋ। ਤੇ ਨੀਲੀ ਰਾਵੀ ਆ, ਦੇਖ ਸਕਦੇ ਹੋ। ਤੁਹਾਨੂੰ ਲੇਵਾ ਲੂਵਾ ਦਿਖਾਉਣਾ ਪਿੱਛੋਂ। ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ ਚੌਦਾਂ ਕਿਲੋ ਵੀਰੇ।
ਮੈਂ ਫਿਰ ਲਾਉਂ ਘਰੇ।
ਚੌਦਾਂ ਕਿਲੋ ਤਿਆਰ।
ਤਿਆਰ ਆ।
ਅੱਛਾ, ਦੁੱਧ ਹੈਗਾ ਸੱਜਣੋ ਚੌਦਾਂ ਕਿਲੋ ਤਿਆਰ। ਥਣ ਵਧੀਆ ਕੱਢਦੀ ਆ ਪਸਮ ਕੇ।
ਐਨ ਜੀ ਐਨ ਬਹੁਤ ਵਧੀਆ।
ਅੱਛਾ,
ਪੂਰਾ ਮੁੱਠੀਆ ਥਣ ਕੱਢਦੇ।
ਇਹਦਾ ਭਾਅ ਬਾਈ?
ਇਹਦਾ ਡੇਢ ਲੱਖ ਰੁਪਏ।
ਇਹਦਾ ਹੈਗਾ ਡੇਢ ਲੱਖ ਰੁਪਏ ਮੁੱਲ। ਲੈ ਬੰਦੇ ਬਾਈ। ਲੇਵੇ ਲੂਵੇ ਦੀ ਕੁਆਲਿਟੀ ਸੱਜਣੋ ਝੋਟੀ ਦੀ ਐਨ ਪੂਰੀ ਚੰਗੀ ਹੈ। ਕਿੰਨੇ ਦੇ ਦਾਂਗੇ ਇਹ?
ਇਹ ਇੱਕ ਤੀਹ ਦੀ ਹਾਂ ਜਾਂ ਨਾ ਦੇ ਦਾਂਗੇ ਵੀਰੇ।
ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ। ਠੀਕ ਹੈ। ਲੈ ਤੀਜੀ ਝੋਟੀ ਸੱਜਣੋ ਆ ਆ ਗਈ। ਕਿਹੜਾ ਸੂਆ ਬਾਈ ਇਹਦਾ?
ਇਹਦਾ ਦੂਜਾ ਵੀਰੇ।
ਦੂਜਾ ਸੂਆ ਸੱਜਣੋ, ਸੂਆ ਆ ਗਿਆ ਦੂਜਾ। ਸਿੰਗ ਸੁੰਗ ਦੇਖ ਲਓ, ਥੋੜਾ ਜਿਹਾ ਖੁੱਲਾ ਸਿੰਗ ਮੁੜਿਆ ਹੋਇਆ।
ਚੱਲ
ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ, ਐਨ ਟੌਪ ਕੁਆਲਿਟੀ ਦਾ ਲੇਵਾ, ਕੱਲਾ ਕੱਲਾ ਥਾਣਾ। ਦੁੱਧ ਕਿੰਨਾ ਕੁ ਤਿਆਰ ਆ ਬਾਈ?
ਇਹਦਾ ਜਿਹੜਾ ਪੰਦਰਾਂ ਕਿਲੋ ਜੀ।
ਦੁੱਧ ਹੈਗਾ ਪੰਦਰਾਂ ਕਿਲੋ ਤਿਆਰ ਹੈ।
ਹਾਂਜੀ। ਹੜ ਮਗਰ ਕੱਟੀ ਆ ਵੀਰੇ।
ਬੱਚਾ ਕੀ ਹੈ ਬਾਈ ਇਹਦੇ ਵਿੱਚ? ਅੱਛਾ, ਹਫਤੇ ਸੂਈ ਆ, ਮਗਰ ਹੈਗੀ ਆ ਸੱਜਣੋਂ ਕੱਟੀ।
ਹਫਤੇ ਸੂਈ ਹੈ ਜੀ।
ਬੰਦੇ ਬਾਈ, ਕਿੰਨੇ ਦੇ ਦਾਂਗੇ ਬਾਈ ਇਹ?
ਇਹਦਾ ਮੁੱਲ ਇੱਕ ਸੱਠ ਹੈ ਵੀਰ ਜੀ।
ਹਾਂ,
ਇੱਕ ਪੈਂਤੀ ਦੇ ਹਾਂ ਜਾਂ ਨਾ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਾਜੀ ਇਹੀ ਨਹੀਂ ਕੰਮ ਦੇ।
ਠੀਕ ਹੈ। ਹੋਰ ਬਾਈ? ਠੀਕ ਹੈ। ਲੈ ਸੱਜਣੋ, ਤਿੰਨੇ ਮੈਂ ਜਾਣਾ। ਲੈ ਬਾਈ ਦਾ ਕੰਟੈਕਟ ਨੰਬਰ ਲੈ ਕੇ ਦਿੰਦੇ, ਸੰਪਰਕ ਕਰ ਲਿਓ। ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚੁਰੰਜਾ ਜੀ, ਅਠਾਸੀ ਇੱਕ ਸੌ ਉਨੱਤੀ ਜੀ।
ਨੜਿਨਵੇਂ ਇੱਕ ਚੁਰੰਜਾ ਜੀ, ਅਠਾਸੀ ਇੱਕ ਸੌ ਉਨੱਤੀ। ਠੀਕ ਹੈ ਵੀਰੇ।
ਓਕੇ।
ਲੈ ਸੱਜਣੋ, ਬਾਈ ਹੋਰਾਂ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਜੀ?
ਵਧੀਆ ਬਾਈ ਜੀ।
ਬਾਈ ਨਾਮ ਜੀ?
ਸਤਰੂਪ ਚੌਧਰੀ ਜੀ।
ਸਤੂ ਚੌਧਰੀ।
ਹਾਂਜੀ।
ਕਿਹੜਾ ਏਰੀਆ ਬਾਈ ਦਾ?
ਸਰਸੇ ਦੇ ਨੇੜੇ ਪਿੰਡ ਹੈ ਜੀ, ਮੋਟਾ ਪੰਨੀ ਵਾਲਾ।
ਮੋਟਾ ਪੰਨੀ ਵਾਲਾ।
ਪੰਨੀ ਵਾਲਾ।
ਠੀਕ ਹੈ, ਸਰਸੇ ਦੇ। ਲੈ ਸੱਜਣੋ, ਕਿਹੜਾ ਜੀ?
ਮੈਨ ਡੱਬਵਾਲੀ ਰੋਡ ਦੇ ਉੱਤੇ ਹੀ ਹੈ ਜੀ। ਸਰਸਾ ਡੱਬਵਾਲੀ ਰੋਡ ਦੇ ਉੱਤੇ, ਸਰਸੇ ਤੋਂ ਬਾਈ ਕਿਲੋਮੀਟਰ ਹੈ, ਡੱਬਵਾਲੀ ਤੋਂ ਪੈਂਤੀ ਕਿਲੋਮੀਟਰ।
ਡੱਬ ਵਾਲੀ ਦੇ। ਠੀਕ ਹੈ, ਠੀਕ ਹੈ। ਆਹ ਬਾਈ ਕਿੱਥੋਂ ਨੇ?
ਇਹ ਬਾਈ ਇੱਥੇ ਆਪਣੇ ਮੇਲੇ ਗੁਰਦਾਸਪੁਰ ਤੋਂ।
ਗੁਰਦਾਸਪੁਰ। ਠੀਕ ਹੈ। ਆਪਾਂ ਦੋ ਪਸ਼ੂ ਲਿਆਂਦੇ ਨੇ।
ਹਾਂ, ਮਈਆਂ ਲੈਣ ਆਏ ਜੀ।
ਠੀਕ ਹੈ, ਠੀਕ ਹੈ। ਮਈਆਂ ਲੈਣਾ। ਕਹਿ ਕੇ ਲੈਣੀ ਹੈ ਜੀ?
ਤਿੰਨ ਕੁ ਲੈਣੇ।
ਤਿੰਨ ਲੈਣੀਆਂ। ਕਹਿ ਲੈ ਕੇ ਜਾਓਗੇ ਜੀ?
ਇਹ ਤਾਂ ਹੁਣ ਲਵਾ ਖਰੀਦਣ ਤੇ ਕੋਈ ਸੌਦਾ ਬਣਦਾ ਹੀ ਆ ਨਾ, ਕਿਦਾ ਰੇਟ ਬਣਦਾ ਹੀ ਆ ਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕੈ ਜਾਨਵਰ ਲਿਆਏ ਜੀ ਅੱਜ ਆਪਾਂ?
ਅੱਜ ਦੋ ਹੀ ਲਿਆਏ ਜੀ।
ਲੈ ਦੋ ਝੋਟੀਆਂ ਲੈ ਕੇ ਆਏ ਨੇ ਸੱਜਣੋਂ, ਲੈ ਕੇ ਆਏ ਨੇ, ਪੂਰੀਆਂ ਟੌਪ ਕੁਆਲਿਟੀ ਦੀਆਂ ਆਈਆਂ ਨੇ।
ਪਲੂਣਾ ਹੈ ਦੋਨੋਂ।
ਲੈ ਕਿਹੜਾ ਸੂਆ ਝੋਟੀ ਦਾ ਜੀ?
ਇਹ ਪਹਿਲੇ ਸੂਏ ਤਿਆਰ ਦੰਦਾ ਜੀ, ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ।
ਅੱਛਾ, ਲੈ ਤੋਰ ਦੇ ਬਾਈ। ਲੈ ਭਲੂਣਾ ਸੱਜਣੋਂ, ਚਾਰ ਦੰਦ। ਠੀਕ ਹੈ। ਲੈ ਚਾਰ ਦੰਦ ਸੱਜਣੋਂ। ਲੈ ਤੁਹਾਨੂੰ ਲੇਵਾ ਲੂਵਾ ਦਿਖਾਉਣੇ ਆ। ਇੱਕ ਸੱਜਣੋਂ ਹਰਿਆਣੇ ਦੇ ਪਸ਼ੂ ਦੀ ਸਿਫਤ ਹੁੰਦੀ ਆ, ਪੂਰਾ ਠੰਡਾ ਸੀ, ਨਾ ਕੋਈ ਗੇੜਾ ਫਾਲਤੂ, ਨਾ ਡਰਦਾ ਪਸ਼ੂ, ਕਿਉਂਕਿ ਸੱਜਣੋਂ ਪਸ਼ੂ ਬਾਹਰ ਅੰਦਰ ਟੋਭਿਆਂ ਤੇ ਜਾਂਦੇ ਰਹਿੰਦੇ ਨੇ। ਲੈ ਦੇਖ ਸਕਦੇ ਹੋ, ਕੱਲਾ ਕੱਲਾ ਥਣ ਆ, ਪੂਰੀ ਠੰਡੀ ਸੀਲ ਕੱਟੀ ਆ। ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ ਤਿਆਰ। ਲੈ ਬੰਦੇ ਬਾਈ। ਲੈ ਰੇਟ ਰੂਟ ਪੁੱਛਦੇ ਆ, ਕੀ ਰੇਟ ਰੂਟ ਕਰਦੇ ਨੇ। ਬੱਚਾ ਕਿਆ ਹੈ?
ਕੱਟਾ ਹੈ ਜੀ।
ਕਟੜਾ। ਠੀਕ ਹੈ। ਲੈ ਮਗਰ ਹੈਗਾ ਕੱਟਾ ਸੱਜਣੋਂ। ਕੀ ਰੇਟ ਰਹੂਗਾ ਬਾਈ ਇਹਦਾ?
ਇਹ ਰੇਟ ਕਰਾਓ ਭਾਵੇਂ ਦੋ ਲੱਖ ਕਰਾ ਲਓ ਬਾਈ, ਡੂਢ ਲੱਖ ਦੀ ਝੋਟੀ ਦੇਵਾਂਗੇ।
ਅੱਛਾ, ਡੇਢ ਲੱਖ ਦੀ ਹਾਂ ਨਾ ਹੋਊਗੀ। ਠੀਕ ਹੈ। ਲੈ ਦੂਜੀ ਸੱਜਣੋਂ ਕੱਟੀ ਆ ਗਈ। ਲੈ ਵੀ ਤੋਰ ਦੇ ਬਾਈ। ਇਹਦਾ ਸੂਆ ਬਾਈ?
ਇਹ ਪਹਿਲਣੀ ਹੈ ਜੀ, ਇਹ ਦੋ ਦੰਦ ਦਾ ਚੌਕੇ ਕੱਢਦੀ ਹੈ ਜੀ ਸਾਢੇ ਤਿੰਨ ਸਾਲ।
ਅੱਛਾ, ਚੌਕ ਦੇ ਦੰਦ ਪੱਟਦੀ ਆ। ਠੀਕ ਹੈ। ਲੈ ਸੱਜਣੋਂ,
ਇੱਕੀ ਤਰੀਕ ਦੀ ਸੂਈ ਹੈ ਜੀ, ਦਸ ਗਿਆਰਾਂ ਕਿਲੋ ਬੋਲੀ ਹੈ।
ਬੱਚਾ ਕੀ ਹੈ ਜੀ ਇਹਦਾ?
ਇਹਦੇ ਕੱਟੀ ਹੈ ਜੀ ਮਗਰ।
ਮਗਰ ਕੱਟੀ ਆ ਸੱਜਣੋਂ, ਦਸ ਗਿਆਰਾਂ ਕਿਲੋ ਬਾਈ ਕਹਿੰਦੇ ਤਿਆਰ ਆ। ਲੈ ਸੱਜਣੋਂ, ਲੇਵਾ ਲੂਆ ਝੋਟੀ ਦਾ ਇਹਦਾ ਵੀ ਚੰਗਾ, ਥੋੜੀ ਜਿਹੀ ਹਜੇ ਤਾਜ਼ੀ ਸੂਈ ਹੋਈ ਆ, ਤਾਂ ਕਰਕੇ ਬਣਨਾ ਝੋਟੀ ਨੇ ਪੰਦਰਾਂ ਪੰਦਰਾਂ ਦਿਨਾਂ ਦੇ ਵਿੱਚ ਖਾ ਕੇ ਝੋਟੀ ਬਣਦੀ ਆ, ਤਿਆਰ ਹੁੰਦੀ ਆ। ਘੱਟੋ ਘੱਟ ਵੀਹ ਦਿਨਾਂ ਦੇ ਵਿੱਚ ਪਸ਼ੂ ਤਾਜ਼ਾ ਸੂਆ ਹੋਇਆ ਦੁੱਧ ਤੇ ਆਉਂਦਾ। ਥੋੜਾ ਜਿਹਾ ਬੱਚੇ ਦਾ ਕਰਵਾ ਜ਼ਿਆਦਾ ਕਰਦਾ ਪਸ਼ੂ। ਕਿੰਨਾ ਕੁ ਦੁੱਧ ਕੱਢ ਦੂ ਜੀ ਇਹ? ਪੰਦਰਾਂ ਕਿਲੋ ਜੀ। ਠੀਕ ਹੈ। ਬੰਦ ਬਾਈ।
ਦਸ ਗਿਆਰਾਂ ਕਿਲੋ ਤਿੰਨ ਦਿਨ ਕੀ ਵਿਆਹੀ ਹੈ।
ਠੀਕ ਹੈ। ਇੱਕੀ ਤਰੀਕ ਦੀ ਸੂਈ ਅੱਜ ਤੇਈ ਹੋਈ ਆ। ਠੀਕ ਹੈ, ਪਰਸੋਂ ਹੀ ਸੂਈ ਆ ਹਜੇ।
ਹਾਂ, ਪਰਸੋਂ ਸਵੇਰ ਦੀ ਸੂਈ ਹੈ ਜੀ।
ਠੀਕ ਹੈ। ਇਹਦਾ ਮੁੱਲ ਜੀ?
ਮੁੱਲ ਡੂਢ ਦੀ ਇਹ ਦੇਣੀ ਬਾਈ ਜੀ, ਮੁੱਲ ਤੇ ਦੋ ਇਹਦਾ ਕਰਾ ਲਓ, ਇੱਕੋ ਹੀ ਪਾ ਦੀ ਬਾਈ।
ਅੱਛਾ, ਦੋ ਡੇਢ ਡੇਢ ਦੀਆਂ ਤਿੰਨ ਦੀਆਂ ਇਕੱਠੀਆਂ ਹੋ ਜਾਣਗੀਆਂ।
ਹਾਂਜੀ ਹਾਂਜੀ।
ਠੀਕ ਹੈ। ਲੈ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਇੱਕ ਸੌ ਚੌਂਸਠ ਜ਼ੀਰੋ ਵੀਹ ਉਣੱਤੀ।
ਠੀਕ ਹੈ ਜੀ।